ਸਿੰਘ ਫਲੋਰਾ ਇੱਕ ਵਾਰੀ ਆਪ ਜੀ ਸਾਹਮਣੇ ਫੇਰ ਹਾਜ਼ਰ ਹੋਇਆ। ਜਿਸ ਤਰ੍ਹਾਂ ਪੰਜਾਬ ਦੇ ਭਖਦੇ ਮਸਲਿਆਂ ਦੇ ਵਿੱਚ ਜੋ ਅੱਜ ਹਾਲਾਤ ਬਣੇ ਹੋਏ ਨੇ, ਉਹ ਸਾਡੇ ਤੋਂ ਕਿਸੇ ਤੋਂ ਗੁੱਝੇ ਲੁਕੇ ਹੋਏ ਨਹੀਂ, ਤੇ ਬਹੁਤ ਜ਼ਰੂਰੀ ਸੀਗਾ ਇਸ ਤਰ੍ਹਾਂ ਦੇ ਕਿਸਮ ਦਾ ਇੱਕ ਲੋਕਾਂ ਦੇ ਵਿੱਚ ਰੋਹ ਪੈਦਾ ਹੋਣਾ, ਕਿਉਂਕਿ ਪਿਛਲੇ ਲੰਮੇ ਅਰਸੇ ਤੋਂ ਜੋ ਕੁਛ ਇਹ ਅਖੌਤੀ ਅਖਾਉਂਦੀ ਪੰਥਕ ਸਰਕਾਰ ਆਪਣੀ ਕੌਮ ਦੇ ਵਾਸਤੇ ਤੇ ਪੰਜਾਬ ਦੀ ਜ਼ਮੀਨ ਦੇ ਨਾਲ ਜੁੜੇ ਹਰ ਇਨਸਾਨ ਵਾਸਤੇ ਜੋ ਜੋ ਕਾਰਗੁਜ਼ਾਰੀਆਂ ਕਰ ਰਹੀਆਂ ਸੀ, ਇਹ ਸਾਰਾ ਅੱਜ ਉਸ ਦਾ ਨਤੀਜਾ ਸਾਹਮਣੇ ਆਇਆ। ਉਹਨਾਂ ਦੀਆਂ ਚਾਲਾਂ ਦੀ ਸਭ ਤੋਂ ਵੱਡੀ ਚਾਲ ਇਹ ਸੀ ਕਿ ਕਿਸੇ ਤਰੀਕੇ ਅਸੀਂ ਇੱਥੇ ਹਿੰਦੂ ਸਿੱਖ ਜਾਂ ਹਿੰਦੂ ਮੁਸਲਿਮ ਜਾਂ ਕਿਸੇ ਹੋਰ ਫਿਰਕੇ ਦੇ ਨਾਲ ਅਸੀਂ ਇੱਕ ਫਿਰਕੂ ਰੰਗਤ ਦੇ ਕੇ ਅਸੀਂ ਇੱਥੇ ਕੋਈ ਦੰਗੇ ਫਸਾਦ ਕਰਵਾਈਏ ਤੇ ਆਪਣਾ ਧਿਆਨ ਜਿਹੜਾ ਹੈ ਕੇਂਦਰ ਸਰਕਾਰ ਵੱਲ ਕੇਂਦਰਿਤ ਕਰੀਏ। ਆਓ ਕੁਝ ਚੀਜ਼ਾਂ ਵੱਲ ਝਾਤ ਮਾਰੀਏ, ਪਿਛਲੇ ਸਮੇਂ ਵਿੱਚ ਕੀ ਕੀ ਹੋਇਆ। ਸਭ ਤੋਂ ਪਹਿਲੇ ਵੱਡੀ ਗੱਲ ਇਹ ਹੈ ਕਿ ਇਹ ਇੱਥੇ ਹਾਲਾਤ ਇਦਾਂ ਪੈਦਾ ਕਿਉਂ ਹੋਏ। ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਪੰਜਾਬ ਦੇ ਵਿੱਚ ਅਕਾਲੀਆਂ ਦੀ ਸਰਕਾਰ ਸੀ, ਉਦੋਂ ਕਾਂਗਰਸ ਸਰਕਾਰ ਨੇ ਬਹੁਤ ਸਾਰੇ ਐਸੇ ਪੈਕੇਜ ਇਸ ਪੰਥਕ ਸਰਕਾਰ ਨੂੰ ਪੰਜਾਬ ਦੀ ਰਾਹਤ ਵਾਸਤੇ ਦਿੱਤੇ ਸੀਗੇ। ਉਹ ਜਿਹੜੇ ਪੈਕੇਜ ਸੀਗੇ ਉਹ ਸਾਰੇ ਡਕਾਰੇ ਗਏ। ਹੁਣ ਜਦੋਂ ਮੋਦੀ ਸਰਕਾਰ ਆਈ ਹੈ, ਉਸ ਤੋਂ ਬਾਅਦ ਇਹਨਾਂ ਨੇ ਜਿਹੜੀਆਂ ਗੱਪਾਂ ਮਾਰੀਆਂ ਨੇ ਕਿ ਸਾਨੂੰ ਟਰੱਕਾਂ ਦੇ ਟਰੱਕ ਜਿਹੜੇ ਨੇ ਆਉਣਗੇ ਭਰ ਕੇ ਨੋਟਾਂ ਦੇ, ਪੰਜਾਬ ਵਾਸਤੇ ਪੈਕੇਜ ਆਉਣਗੇ, ਇਹ ਆਏਗਾ ਉਹ ਆਏਗਾ। ਉਹ ਮੋਦੀ ਸਾਹਿਬ ਜਿਹੜੇ ਸੀਗੇ ਉਹਨਾਂ ਨੇ ਇਹਨਾਂ ਨੂੰ ਝੱਗਾ ਚੁੱਕ ਕੇ ਉਸ ਵੇਲੇ ਦਿਖਾਤਾ ਕਿ ਤੁਹਾਨੂੰ ਕੋਈ ਟਰੱਕ ਨਹੀਂ ਮਿਲਣੇ, ਪਹਿਲਾਂ ਜਿਹੜੇ ਪਿਛਲੇ ਪੈਸੇ ਲਏ ਉਹਨਾਂ ਦਾ ਹਿਸਾਬ ਕਰੋ। ਹੁਣ ਇਹਨਾਂ ਨੂੰ ਆਪਣੀ ਕੁਰਸੀ ਡੋਲਦੀ ਨਜ਼ਰ ਆਈ। ਬੀਜੇਪੀ ਜਿਹੜੀ ਹੈ ਉਹਨੇ ਇਹਨਾਂ ਕੋਲੋਂ ਕੰਨੀ ਕਤਰਾਉਣੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਇਹ ਸਿਰਫ ਆਪਣੇ ਘਰ ਭਰ ਰਹੇ ਨੇ। ਪਿਛਲੇ ਸਮੇਂ ਦੇ ਦੌਰਾਨ ਦੇ ਵਿੱਚ ਜਿੰਨਾ ਪੈਸਾ ਗਿਆ ਉਹਦਾ ਹਜੇ ਤੱਕ ਜਿਹੜਾ ਲਿਖਤੀ ਪੜਤੀ ਹਿਸਾਬ ਹੈ 155 ਕਰੋੜ, ਮੈਂ ਮਾਫੀ ਚਾਹੁੰਦਾ, 155 ਲੱਖ ਕਰੋੜ ਜਿਹੜਾ ਪੰਜਾਬ ਦੇ ਵਿੱਚ ਉਹ ਪੈਸਾ ਸੈਂਟਰਲ ਗਵਰਨਮੈਂਟ ਚੋਂ ਆਇਆ ਸੀਗਾ, ਜਿਹਦੇ ਵਿੱਚੋਂ ਇੰਪਲੀਮੈਂਟੇਸ਼ਨ ਜਿਹੜੀ ਹੈ ਬਿਲਕੁਲ ਵੀ ਨਹੀਂ ਹੋਈ। ਉਹਦੇ ਵਿੱਚ ਹੋਰ ਵੀ ਬਹੁਤ ਸਾਰੇ ਐਸੇ ਘਪਲੇ ਹਜੇ ਹੌਲੀ ਹੌਲੀ ਨਜ਼ਰ ਆਉਣਗੇ। ਔਰ ਕੇਂਦਰ ਸਰਕਾਰ ਦਾ ਧਿਆਨ ਆਪਣਾ ਕੇਂਦਰ ਕਰਨ ਵਾਸਤੇ ਤੇ ਪੰਜਾਬ ਦੀ ਜਨਤਾ ਜਿਹੜੀ ਆ ਇਹਨਾਂ ਨੂੰ ਭੜਕਾਉਣ ਵਾਸਤੇ ਇਹਨਾਂ ਨੇ ਇੰਨੀਆਂ ਲੰਮੀਆਂ ਲੰਮੀਆਂ ਕਾਰਵਾਈਆਂ ਕੀਤੀਆਂ, ਜਿੱਥੇ ਇਹਨਾਂ ਨੇ ਆਪਣੇ ਆਪ ਨੂੰ ਪੰਥਕ ਅਖਾਉਂਦਿਆਂ ਹੋਇਆਂ ਆਪਣੀ ਧਰਮ ਦਾ ਬੇੜਾ ਗਰਕ ਕਰ ਗਿਆ, ਇਹਨਾਂ ਨੇ ਇੱਕ ਮਿੰਟ ਨਹੀਂ ਲਾਇਆ। ਔਰ ਉਸ ਤੋਂ ਇਲਾਵਾ ਇਹਨਾਂ ਨੇ ਮਸੰਦਾਂ ਤੋਂ ਵੀ ਜ਼ਿਆਦਾ ਜਿਹੜਾ ਇਹ ਹੱਦ ਕਰ ਦਿੱਤੀ ਕਿ ਇਹਨਾਂ ਨੇ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਜਿਹੜੇ ਨੇ ਪਾੜ ਕੇ ਖਿਲਾਰੇ। ਉਸ ਵਕਤ ਗੁਰੂ ਘਰਾਂ ਉੱਤੇ ਕੀਤੇ ਹੋਏ ਕਬਜ਼ਿਆਂ ਉੱਤੇ ਜ਼ਬਰਦਸਤੀ ਇਹਨਾਂ ਨੇ ਸ਼ਨਾਖਤੀ ਕਾਰਡ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਕਿਹੜਾ ਬੰਦਾ ਗੁਰਦੁਆਰਿਆਂ ਸਾਹਿਬ ਵਿੱਚ ਜਾ ਸਕਦਾ, ਕਿਹੜਾ ਨਹੀਂ ਜਾ ਸਕਦਾ। ਸ੍ਰੀ ਦਰਬਾਰ ਸਾਹਿਬ ਨੂੰ ਢਾਹ ਲਾਉਣ ਵਾਸਤੇ ਤਾਂ ਕਿ ਸਿੱਖ ਧਰਮ ਨੂੰ ਮਲੀਆਮੇਟ ਕੀਤਾ ਜਾ ਸਕੇ, ਇਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਉੱਥੇ ਕੰਪਲੈਕਸ ਬਣਾਇਆ। ਅੱਜ ਹੱਦੋਂ ਵੱਧ ਹੋ ਗਈ ਜਦੋਂ ਉੱਥੇ ਇੱਕ ਅਦਾਕਾਰਾ ਨੂੰ ਲਿਆ ਕੇ ਉੱਥੇ ਫਿਲਮ ਦੀ ਸ਼ੂਟਿੰਗ ਕੀਤੀ ਗਈ ਤੇ ਉਹਦੇ ਕੋਲ ਉੱਥੇ ਡਾਂਸ ਕਰਵਾਇਆ ਗਿਆ। ਕੀ ਕੋਈ ਹੈ ਉੱਥੇ ਇਨਸਾਨ ਜਿਹੜਾ ਇਸ ਗੱਲ ਦਾ ਜਵਾਬ ਦੇ ਸਕੇ ਕਿ ਮੱਸੇ ਰੰਗੜ ਵਿੱਚ ਤੇ ਇਹਨਾਂ ਵਿੱਚ ਕੀ ਫਰਕ ਹੈ? ਕਿਸੇ ਬੰਦੇ ਨੇ ਕਿਉਂ ਕੋਈ ਹਾਂ ਦਾ ਨਾਰਾ ਨਹੀਂ ਮਾਰਿਆ? ਉਹ ਸਾਡੇ ਸਿੱਖ ਧਰਮ ਦੀ ਸਭ ਤੋਂ ਪਵਿੱਤਰ ਜਗ੍ਹਾ ਨਹੀਂ, ਉਹ ਸਾਰੇ ਜਹਾਨ ਦੇ ਵਾਸਤੇ, ਸਾਰਿਆਂ ਵਾਸਤੇ ਸਰਵ ਸਾਂਝੀਵਾਲਤਾ ਦਾ ਸੁਨੇਹਾ ਦੇਣ ਵਾਲਿਆਂ ਦੀ ਸਭ ਤੋਂ ਸਾਂਝੀ ਜਗ੍ਹਾ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੇਰਾ ਖਿਆਲ ਹੈ ਕਿ ਖਾਲੀ ਸਿਰਫ ਸਿੱਖ ਕੌਮ ਨਹੀਂ, ਪੰਜਾਬ ਦੇ ਵਿੱਚ ਰਹਿਣ ਵਾਲੇ ਨਹੀਂ, ਹਿੰਦੁਸਤਾਨ 'ਚ ਰਹਿਣ ਵਾਲੇ, ਸਾਰੀ ਦੁਨੀਆ ਦੇ ਧਰਮਾਂ ਦੇ ਲੋਕਾਂ ਨੂੰ ਇਹਨਾਂ ਨੂੰ ਕੰਡੈਮ ਕਰਨਾ ਚਾਹੀਦਾ। ਇਹਨਾਂ ਨੂੰ ਜਿੰਨਾ ਜਲਦੀ ਹੋ ਸਕੇ ਇਹਨਾਂ ਨੂੰ ਫਾਰਗ ਕਰੋ। ਔਰ ਸਭ ਤੋਂ ਵੱਡੀ ਜਿਹੜੀ ਮੇਰੀ ਬੇਨਤੀ ਹੈ, ਦੁਨੀਆ ਦੇ ਜਿਹੜੇ ਕਿਸੇ ਕੋਨੇ ਵਿੱਚ ਵੀ ਰਹਿੰਦੇ ਹੋ, ਇਹ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ, ਅਸਲੀ ਵਿੱਚ ਇਹਨਾਂ ਦਾ ਨਾਂ ਹੈਗਾ ਪੰਜਾਬੀ ਪਾਰਟੀ ਰਜਿਸਟਰਡ ਨੇ। ਸ਼੍ਰੋਮਣੀ ਅਕਾਲੀ ਦਲ 1997 ਦੇ ਵਿੱਚ ਇਹਨਾਂ ਨੇ ਮੋਗੇ ਵਿੱਚ ਕਾਨਫਰੰਸ ਕਰਕੇ ਖਤਮ ਕਰ ਦਿੱਤਾ ਸੀ। ਇਸ ਚੀਜ਼ ਬਾਰੇ ਵੀ ਅੱਖਾਂ ਖੋਲੋ। ਸ਼੍ਰੋਮਣੀ ਅਕਾਲੀ ਦਲ ਇਹ ਬਿਲਕੁਲ ਨਹੀਂ ਹੈਗਾ, ਇਹ ਸਿੱਖਾਂ ਦੀ ਸਰਮੌਰ ਸੰਸਥਾ ਬਿਲਕੁਲ ਨਹੀਂ ਹੈਗੀ, ਇਹਨਾਂ ਨੇ ਖਤਮ ਕਰਤੀ। ਇਸ ਕਰਕੇ ਇਹ ਇੱਕ ਤੋਂ ਇੱਕ ਵੱਡਾ ਕਾਤਲ ਚੁਣ ਚੁਣ ਕੇ ਇਹ ਲੈ ਕੇ ਆ ਰਹੇ ਨੇ, ਜਿਨ੍ਹਾਂ ਨੂੰ ਇਹ ਸਾਡੇ ਉੱਤੇ ਡੀਜੀਪੀ, ਡੀਆਈਜੀ ਜਾਂ ਹੋਰ ਵੀ ਕਈ ਅਹੁਦਿਆਂ ਉੱਤੇ ਲਾ ਰਹੇ ਨੇ। ਮੇਰੀ ਉਂਗਲੀ ਹਰੇਕ ਪੁਲਿਸ ਵਾਲੇ ਤੇ ਨਹੀਂ, ਚੰਗੇ ਕਿਰਦਾਰ ਵਾਲੇ ਵੀ ਬਹੁਤ ਸਾਰੇ ਨੇ ਜਿਹੜੇ ਸਿੱਖਾਂ ਘਰਾਂ 'ਚ ਜੰਮੇ ਨੇ, ਉਹਨਾਂ ਨੂੰ ਵੀ ਸਿੱਖ ਪੰਥ ਬਾਰੇ ਬੜਾ ਦਰਦ ਹੈ। ਸਾਨੂੰ ਇਸ ਗੱਲ ਦਾ ਵੀ ਅਹਿਸਾਸ ਹੈ ਬਾਹਰ ਬੈਠੇ ਹਾਂ ਕਿ ਪੰਜਾਬ ਪੁਲਿਸ ਦੇ ਵਿੱਚ 80% ਲੋਕ ਡਿਪਰੈਸ਼ਨ ਦਾ ਸ਼ਿਕਾਰ ਨੇ। ਉਹਨਾਂ ਦੇ ਕੋਲੋਂ ਜ਼ਬਰਦਸਤੀ ਉਹ ਕੰਮ ਕਰਵਾਏ ਜਾਂਦੇ ਨੇ ਜਿਹੜੇ ਉਹ ਕਰਕੇ ਰਾਜੀ ਨਹੀਂ ਹੈਗੇ। ਔਰ ਬਾਹਰਲਿਆਂ ਮੁਲਕਾਂ ਦੇ ਵਿੱਚ ਇਹਨਾਂ ਲੋਕਾਂ ਦੇ ਫੈਲੇ ਹੋਏ ਤੱਤ ਵੀ ਗੁਰੂ ਘਰਾਂ ਦੇ ਵਿੱਚ ਚੌਂਕੜੇ ਮਾਰ ਕੇ ਬੈਠੇ ਨੇ। ਉਹ ਏਕਤਾ ਦੇ ਨਾਂ ਦੇ ਉੱਤੇ ਬੜੇ ਬੀਬੇ ਸੋਹਣੇ ਦਾੜੇ ਖੁੱਲੇ ਛੱਡ ਕੇ ਸ਼ਾਮਲ ਹੁੰਦੇ ਨੇ, ਪਰ ਜਦੋਂ ਕੋਈ ਫੈਸਲਾ ਲੈਣਾ ਹੁੰਦਾ ਉੱਥੋਂ ਕੰਨੀ ਕਤਰਾ ਕੇ ਭੱਜ ਜਾਂਦੇ ਨੇ। ਇਹਨਾਂ ਲੋਕਾਂ ਨੂੰ ਪਛਾਣਨ ਦੀ ਲੋੜ ਹੈ, ਸਿੱਖ ਕੌਮ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਦਾਸ ਕਾਫੀ ਦੇਰ ਤੋਂ ਇਹੀ ਬੇਨਤੀਆਂ ਕਰ ਰਿਹਾ ਸੀ। ਮੈਂ ਇੱਕ ਰਾਜਨੀਤਿਕ ਐਨਾਲਾਈਸਿਸ ਹਾਂ ਤੇ ਮੈਂ ਇਹਨਾਂ ਦੀਆਂ ਸਾਰੀਆਂ ਚਾਲਾਂ ਨੂੰ ਸਮਝਦਿਆਂ ਹੋਇਆਂ ਮੇਰਾ ਫਰਜ਼ ਬਣਦਾ ਤੁਹਾਨੂੰ ਆਗਾਜ਼ ਕਰਾਂ। ਅੱਜ ਦੇ ਹਾਲਾਤ ਇਹ ਨੇ, ਚੋਰ ਨਾਲੋਂ ਪੰਡ ਜ਼ਿਆਦਾ ਕਾਹਲੀ ਹੈ। ਕਿ ਉਹ ਮੈਂ ਇਹ ਗੱਲ ਇਸ ਕਰਕੇ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਕੱਢਣ ਦੇ ਵਿੱਚ ਸਿਰਫ ਪੰਜਾਬ ਦੇ ਲੋਕ ਹੀ ਜ਼ੋਰ ਨਹੀਂ ਲਾ ਰਹੇ, ਸੈਂਟਰ ਸਰਕਾਰ ਵੀ ਇਸ ਲਈ ਪੂਰਾ ਜ਼ੋਰ ਲਾ ਗਈ ਹੈ ਤਾਂ ਕਿ ਹੁਣ 2017 ਵਿੱਚ ਹੋਣ ਵਾਲੀਆਂ ਚੋਣਾਂ ਦੇ ਵਿੱਚ ਖਰਚਿਆਂ ਤੋਂ ਬਚਿਆ ਜਾ ਸਕੇ ਤੇ ਇਹਨਾਂ ਨੂੰ ਖਹਿੜਾ ਛੁਡਾਇਆ ਜਾ ਸਕੇ। ਤੇ ਨਜ਼ਰ ਤੇ ਕੁਛ ਇਸ ਤਰ੍ਹਾਂ ਆ ਰਿਹਾ ਕਿ ਦੁਸ਼ਮਣ ਤੇ ਦੋਨੋਂ ਪਾਸੇ ਹੈ, ਪਰ ਕੀ ਸਿੱਖ ਕੌਮ ਨੂੰ ਸੋਚਣਾ ਚਾਹੀਦਾ ਕਿ ਦੁਸ਼ਮਣ ਤੇ ਦੋ ਹੈਗੇ ਨੇ, ਪਰ ਜਿਹੜਾ ਘੱਟ ਨੁਕਸਾਨਦੇਹ ਹੈ ਘੱਟੋ ਘੱਟ ਇਸ ਲਈ ਆਪਾਂ ਉਸ ਪਲੜੇ ਵੱਲ ਜ਼ਰੂਰ ਜਾਈਏ। ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕੋਈ ਬੁਰੀ ਪਾਰਟੀ ਤੇ ਨਹੀਂ ਹੈਗੀ, ਪਰ ਹਜੇ ਤੱਕ ਆਮ ਆਦਮੀ ਪਾਰਟੀ ਪੰਜਾਬ ਵਾਸਤੇ ਤੇ ਪੰਜਾਬ ਦੇ ਬੀਤੇ ਹੋਏ ਕੱਲ੍ਹ ਦੇ ਉੱਤੇ ਆਪਣੇ ਕੋਈ ਏਜੰਡੇ ਜਿਹੜੇ ਨੇ ਚੰਗੇ ਤਰੀਕੇ ਨਾਲ ਪੇਸ਼ ਨਹੀਂ ਕਰ ਸਕੀ। ਸ਼੍ਰੀ ਭਗਵੰਤ ਮਾਨ ਜੀ ਬੜੇ ਸੋਹਣੇ ਤਰੀਕੇ ਨਾਲ ਆਪਣੇ ਪੰਜਾਬ ਦੇ ਲੋਕਾਂ ਦੀ, ਪੰਜਾਬੀਆਂ ਦੀ ਸੇਵਾ ਕਰਦੇ ਆ ਰਹੇ। ਉਹਨਾਂ ਨੇ ਕਮੇਡੀ ਦੇ ਰਾਹੀਂ ਜਾਗਰੂਕਤਾ ਲਿਆਉਣ ਦਾ ਬੜਾ ਜ਼ੋਰ ਲਾਇਆ, ਬਹੁਤ ਕੋਸ਼ਿਸ਼ ਕੀਤੀ। ਹਰ ਇਨਸਾਨ ਸਾਡੇ ਵਰਗਾ, ਅਸੀਂ ਵੀ ਬੜੀਆਂ ਕੋਸ਼ਿਸ਼ਾਂ ਕਰਦੇ ਰਹੇ ਹਾਂ ਤੇ ਹਜੇ ਵੀ ਕਰਦੇ ਰਵਾਂਗੇ। ਮੇਰੀ ਬੇਨਤੀ ਹੈ ਜੀ, ਤੁਸੀਂ ਆਓ ਜੀ, ਬਿਲਕੁਲ ਆਓ, ਵਾਗਡੋਰ ਸੰਭਾਲੋ, welcome ਹੈ ਤੁਹਾਨੂੰ ਸਾਰਿਆਂ ਨੂੰ। ਪਰ ਆਉਣ ਤੋਂ ਪਹਿਲਾਂ ਇੱਕ ਗੱਲ ਦਾ ਜ਼ੇਰੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਸਾਰੀ ਸਿੱਖ ਪੰਥ ਦੇ ਵਿੱਚ ਬੜੇ ਬੜੇ ਸੂਝਵਾਨ ਵਿਦਵਾਨ ਬੈਠੇ ਨੇ, ਉਹਨਾਂ ਸਾਰਿਆਂ ਦਾ ਮੂੰਹ ਤੁਹਾਡੇ ਵੱਲ ਹੈ। ਇੱਕ ਚੀਜ਼ ਕਲੀਅਰ ਕਰੋ ਕਿ ਤੁਹਾਡੇ ਕੋਲ ਪੰਜਾਬ ਦੇ ਵਿੱਚ ਪੰਜਾਬ ਦੇ ਬੀਤੇ ਹੋਏ ਕੱਲ੍ਹ ਤੋਂ ਲੈ ਕੇ ਹੁਣ ਮੌਜੂਦਾ ਹਾਲਾਤਾਂ ਵਿੱਚ ਤੇ ਆਉਣ ਵਾਲੇ ਸਮੇਂ ਵਿੱਚ ਏਜੰਡਾ ਕੀ ਹੈ ਸਿੱਖਾਂ ਵਾਸਤੇ ਤੇ ਪੰਜਾਬੀਆਂ ਵਾਸਤੇ। ਉਹ ਸਾਰੀਆਂ ਚੀਜ਼ਾਂ ਨੂੰ ਕਲੀਅਰ ਕਰਦੇ ਹੋਏ, ਮੱਦੇਨਜ਼ਰ ਕਰਦੇ ਹੋਏ ਹੀ ਤੁਸੀਂ ਪੰਜਾਬ ਦੇ ਲੋਕਾਂ ਦਾ ਦਿਲ ਜਿੱਤ ਸਕਦੇ ਹੋ ਤੇ ਤੁਸੀਂ ਕੁਝ ਕਰ ਸਕਦੇ ਹੋ। ਬਸ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਚਾਹਨਾ। ਕੁਲਵਿੰਦਰ ਸਿੰਘ ਫਲੋਰਾ, ਵਾਸ਼ਿੰਗਟਨ ਡੀਸੀ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।